ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੋ ਅਲੱਗ-ਅਲੱਗ ਤਰੀਕਿਆਂ ਨਾਲ ਪਾਈਪਿੰਗ ਕੱਢਣਾ ਦੱਸਾਂਗੇ, ਜਿਹੜੇ ਕਿ ਬਹੁਤ ਹੀ ਸੌਖੇ ਤਰੀਕੇ ਆ। ਠੀਕ ਹੈ ਜੀ, ਆਪਾਂ ਅੱਜ ਸਿੰਪਲ ਪਾਈਪਿੰਗ ਕੱਢਾਂਗੇ ਤੇ ਇਹ ਆਪਣੇ ਕੋਲ ਬਾਜੂ ਦੀ ਕਟਿੰਗ ਕੀਤੀ ਹੋਈ ਆ ਤੇ ਇਹ ਆਪਣੇ ਕੋਲ ਦੋ ਬਾਜੂ ਆ। ਠੀਕ ਹੈ ਜੀ, ਇੱਕ ਬਾਜੂ ਤੇ ਆਪਾਂ ਤੁਹਾਨੂੰ ਅਲੱਗ ਤਰੀਕਾ ਦੱਸਾਂਗੇ ਤੇ ਇੱਕ ਬਾਜੂ ਤੇ ਆਪਾਂ ਤੁਹਾਨੂੰ ਅਲੱਗ ਤਰੀਕਾ ਦੱਸਾਂਗੇ। ਦੋਨੇ ਤਰੀਕੇ ਬਹੁਤ ਸੌਖੇ ਆ। ਤੇ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਜੀ। ਆਪਾਂ ਸਿਰਫ ਇੱਕ ਸਿਲਾਈ ਵਿੱਚ ਹੀ ਪਾਈਪਿੰਗ ਕੱਢਾਂਗੇ। ਠੀਕ ਹੈ ਜੀ, ਇੱਕ ਹੀ ਸਿਲਾਈ ਲਾਵਾਂਗੇ, ਹੋਰ ਸਿਲਾਈ ਨਹੀਂ ਲਾਵਾਂਗੇ ਇਹਦੇ ਵਿੱਚ। ਆਪਾਂ ਕੀ ਕਰਨਾ, ਆਪਾਂ ਸੂਟ ਦਾ ਸਿੱਧੇ ਵਾਲਾ ਪਾਸਾ ਲੈ ਲੈਣਾ। ਦੇਖੋ ਜੀ, ਸਿੱਧੇ ਵਾਲਾ ਪਾਸਾ ਇਹ ਸੂਟ ਦਾ। ਠੀਕ ਹੈ ਜੀ, ਇਹਦੇ ਉੱਪਰ ਆਪਾਂ ਇਸ ਤਰੀਕੇ ਨਾਲ ਪਾਈਪਿੰਗ ਰੱਖਾਂਗੇ, ਇਸ ਤਰੀਕੇ ਨਾਲ। ਜਿੱਥੇ ਆਪਣਾ ਕੱਟ ਲੱਗਿਆ ਹੋਇਆ ਫੋਲਡਿੰਗ ਦਾ, ਉੱਥੇ ਆਪਾਂ ਇਸ ਤਰੀਕੇ ਨਾਲ ਪਾਈਪਿੰਗ ਰੱਖਾਂਗੇ ਤੇ ਉੱਪਰੋਂ ਕੱਪੜੇ ਨੂੰ ਇਸ ਤਰੀਕੇ ਨਾਲ ਹੀ ਫੋਲਡਿੰਗ ਕਰ ਦਿਆਂਗੇ। ਠੀਕ ਹੈ ਜੀ, ਬਿਲਕੁਲ ਪਾਈਪਿੰਗ ਦੇ ਨਾਲ ਫੋਲਡਿੰਗ ਕਰਾਂਗੇ ਤੇ ਆਪਾਂ ਇੱਥੇ ਸਿਲਾਈ ਲਾ ਦਾਂਗੇ। ਇਸ ਕੱਪੜੇ ਉੱਪਰ ਸਿਲਾਈ ਲਾਵਾਂਗੇ ਤੇ ਸਿਲਾਈ ਬਿਲਕੁਲ ਪਾਈਪਿੰਗ ਦੇ ਨਾਲ ਨਾਲ ਲਾਵਾਂਗੇ। ਠੀਕ ਹੈ ਜੀ। ਤੇ ਆਪਾਂ ਡਬਲ ਫੁੱਟ ਨਾਲ ਹੀ ਪਾਈਪਿੰਗ ਲਾਵਾਂਗੇ। ਕਈ ਭੈਣਾਂ ਕਹਿੰਦੀਆਂ ਜੀ ਸਾਥੋਂ ਡਬਲ ਫੁੱਟ ਨਾਲ ਪਾਈਪਿੰਗ ਨਹੀਂ ਲੱਗਦੀ ਤੇ ਸਿੰਗਲ ਨਾਲ ਹੀ ਲੱਗਦੀ ਹੈ। ਦੇਖੋ, ਆਪਾਂ ਡਬਲ ਫੁੱਟ ਨਾਲ ਹੀ ਤੁਹਾਨੂੰ ਪਾਈਪਿੰਗ ਲਾ ਕੇ ਦਿਖਾਵਾਂਗੇ। ਇਸ ਤਰੀਕੇ ਨਾਲ ਪਾਈਪਿੰਗ ਆਪਾਂ ਸਹੀ ਕਰ ਲੈਣੀ ਹੈ, ਆਪਣੇ ਕੱਟ ਤੇ ਲਾ ਲੈਣੀ ਹੈ ਇਸ ਤਰ੍ਹਾਂ। ਠੀਕ ਹੈ ਜੀ, ਜਿੱਥੇ ਆਪਾਂ ਫੋਲਡਿੰਗ ਕਰਨਾ ਉੱਥੇ ਪਾਈਪਿੰਗ ਰੱਖ ਲੈਣੀ ਆ ਤੇ ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨੂੰ ਉੱਪਰ ਕੱਪੜਾ ਫੋਲਡਿੰਗ ਕਰ ਦੇਣਾ। ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਆਪਣੀ ਪਾਈਪਿੰਗ ਨਿਕਲ ਗਈ। ਇਸ ਤਰੀਕੇ ਨਾਲ ਦੇਖੋ, ਪਾਈਪਿੰਗ ਵੀ ਆਪਣੀ ਬਰਾਬਰ ਬਰਾਬਰ ਆ ਰਹੀ ਆ ਤੇ ਆਪਾਂ ਕੱਢੀ ਵੀ ਸਿਰਫ ਇੱਕ ਸਿਲਾਈ ਨਾਲ ਹੀ ਆ। ਠੀਕ ਹੈ, ਤੁਸੀਂ ਦੂਰੋਂ ਨੇੜੋਂ ਦੇਖ ਸਕਦੇ ਹੋ, ਪਾਈਪਿੰਗ ਬਿਲਕੁਲ ਬਰਾਬਰ ਬਰਾਬਰ ਹੈ ਤੇ ਬਹੁਤ ਹੀ ਸਫਾਈ ਨਾਲ ਆਪਣੀ ਪਾਈਪਿੰਗ ਨਿਕਲੀ ਆ। ਤੇ ਆਪਾਂ ਇਹ ਪਾਈਪਿੰਗ ਜਿਹੜੀ ਕੱਢੀ ਹੈ ਜੀ, ਇੱਕ ਸਿਲਾਈ ਨਾਲ ਹੀ ਕੱਢੀ ਆ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦੂਜਾ ਤਰੀਕਾ ਦੱਸਾਂਗੇ।
ਦੇਖੋ, ਆਪਣੇ ਕੋਲ ਦੂਜੀ ਬਾਜੂ ਕਟਿੰਗ ਕੀਤੀ ਹੋਈ ਆ, ਇਹਦਾ ਆਪਾਂ ਪੁੱਠੇ ਵਾਲਾ ਪਾਸਾ ਲਾਵਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ, ਇਹ ਹੈਗਾ ਬਾਂਹ ਦਾ ਪੁੱਠੇ ਵਾਲਾ ਪਾਸਾ। ਠੀਕ ਹੈ ਜੀ, ਤੇ ਇਹ ਆਪਾਂ ਪਾਈਪਿੰਗ ਕਿਵੇਂ ਕੱਢਣੀ ਹੈ? ਇਸ ਤਰੀਕੇ ਨਾਲ ਜਮਾਂ ਕੰਨੀ ਤੇ ਇਸ ਤਰੀਕੇ ਨਾਲ ਪਾਈਪਿੰਗ ਰੱਖਾਂਗੇ। ਪੁੱਠੇ ਵਾਲੇ ਪਾਸੇ ਜਮਾਂ ਕੰਨੀ ਤੇ ਪਾਈਪਿੰਗ ਰੱਖਾਂਗੇ ਇਸ ਤਰੀਕੇ ਨਾਲ, ਤੇ ਪਾਈਪਿੰਗ ਦੇ ਨਾਲ ਨਾਲ ਆਪਾਂ ਸਿਲਾਈ ਲਾ ਦੇਣੀ ਹੈ। ਠੀਕ ਹੈ ਜੀ, ਆਪਣੀ ਇੱਕ ਸਿਲਾਈ ਲੱਗ ਗਈ ਹੈ, ਬਿਲਕੁਲ ਪਾਈਪਿੰਗ ਦੇ ਨਾਲ ਨਾਲ ਸਿਲਾਈ ਲਾਉਣੀ ਹੈ। ਤੇ ਇਸ ਤੋਂ ਬਾਅਦ ਆਪਾਂ ਬਾਂਹ ਦਾ ਸਿੱਧੇ ਵਾਲਾ ਪਾਸਾ ਕਰਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ, ਇਹਨੂੰ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ ਤੇ ਇਸ ਤਰੀਕੇ ਨਾਲ ਜਿੱਥੇ ਆਪਣਾ ਫੋਲਡਿੰਗ ਦਾ ਕੱਟ ਲੱਗਿਆ ਹੋਇਆ, ਉਹਦੇ ਉੱਪਰ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰ ਦਾਂਗੇ। ਠੀਕ ਹੈ ਜੀ, ਤੇ ਪਾਈਪਿੰਗ ਦੇ ਨਾਲ ਨਾਲ ਸਿਲਾਈ ਲਾਵਾਂਗੇ। ਇਹ ਆਪਣਾ ਹੈਗਾ ਦੂਸਰਾ ਤਰੀਕਾ ਤੇ ਇਹਦੇ ਵਿੱਚ ਆਪਣੇ ਦੋ ਸਿਲਾਈਆਂ ਲੱਗਦੀਆਂ। ਤੇ ਤੁਸੀਂ ਦੇਖ ਸਕਦੇ ਹੋ, ਦੂਜੇ ਤਰੀਕੇ ਨਾਲ ਵੀ ਆਪਣੀ ਪਾਈਪਿੰਗ ਬਹੁਤ ਸੋਹਣੀ ਨਿਕਲੀ ਹੈ। ਵੇਖੋ, ਬਰਾਬਰ ਬਰਾਬਰ ਆਪਣੀ ਪਾਈਪਿੰਗ ਆਈ ਆ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਆਪਾਂ ਦੋਨੋਂ ਤਰੀਕੇ ਨਾਲ ਪਾਈਪਿੰਗ ਤੁਹਾਨੂੰ ਕੱਢ ਕੇ ਦਿਖਾਤੀ ਆ। ਇਹ ਵਾਲੀ ਪਾਈਪਿੰਗ ਆਪਾਂ ਇੱਕ ਸਿਲਾਈ ਨਾਲ ਕੱਢੀ ਆ, ਠੀਕ ਹੈ ਜੀ, ਤੇ ਇਹ ਵਾਲੀ ਪਾਈਪਿੰਗ ਆਪਾਂ ਦੋ ਸਿਲਾਈਆਂ ਨਾਲ ਕੱਢੀ ਆ। ਤੇ ਪਾਈਪਿੰਗ ਆਪਣੀ ਸੇਮ ਬਰਾਬਰ ਬਰਾਬਰ ਦੋਨੇ ਬਾਜੂ ਤੇ ਇੱਕੋ ਜਿਹੀ ਆਈ ਆ। ਤੇ ਹਾਂਜੀ ਫਰੈਂਡ, ਤੁਸੀਂ ਵੀ ਇਸ ਈਜੀ ਤਰੀਕੇ ਨਾਲ ਦੇ ਸੂਟ ਤੇ ਪਾਈਪਿੰਗ ਕੱਢ ਸਕਦੇ ਹੋ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਵੱਧ ਤੋਂ ਵੱਧ ਕਮੈਂਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।